ਪੰਜਾਬ ਦੀ ਪੁਰਾਣੀ ਪਾਰਟੀ, ਈਵਨ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਜਿਹਦੀ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ ਨੇ। ਪਿਛਲੇ ਦਿਨ ਇੱਕ ਮੈਂ ਵੀਡੀਓ ਪਾਈ ਸੀ, ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਸ ਵੀਡੀਓ ਨੂੰ ਪਿਆਰ ਦਿੱਤਾ, ਹੁਣ ਵੀ ਤੁਸੀਂ ਉਸ ਵੀਡੀਓ ਨੂੰ ਦੇਖ ਰਹੇ ਹੋ। ਉਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਚੰਡੀਗੜ੍ਹ ਦਫ਼ਤਰ ਅਠਾਈ ਸੈਕਟਰ ਦੇ ਵਿੱਚ, ਤੇ ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ। ਉਸ ਜਦੋਂ ਆਪਾਂ ਉਹ ਵੀਡੀਓ ਬਣਾ ਰਹੇ ਸੀ, ਉਸ ਵੀਡੀਓ ਦੇ ਪਬਲਿਸ਼ ਹੋਣ ਤੋਂ ਬਾਅਦ ਇੱਕ ਹੋਰ ਖਬਰ ਨਿਕਲ ਕੇ ਆ ਜਾਂਦੀ ਹੈ। ਉਹ ਖਬਰ ਨਿਕਲ ਕੇ ਆਉਂਦੀ ਹੈ ਕਿ ਜਿਹੜੇ ਮਤੇ ਪਾਏ ਹੀ ਨਹੀਂ ਗਏ ਉਸ ਮੀਟਿੰਗ ਦੇ ਵਿੱਚ, ਗੈਰ ਰਸਮੀ ਉਹ ਮੀਟਿੰਗ ਸੀ, ਉਹ ਮਤੇ ਪ੍ਰਵਾਨ ਕਰਕੇ ਪ੍ਰੈਸ ਰਿਲੀਜ਼ ਹੋ ਕੇ ਮੀਡੀਆ ਤੱਕ ਕਿਵੇਂ ਚਲੇ ਗਏ। ਇਹਦੇ ਤੇ ਤਿੱਖੇ ਰੋਸ ਪ੍ਰਗਟਾਵੇ ਕੀਤੇ ਨੇ। ਗੱਲ ਕੀ ਹੈ ਮੈਂ ਤੁਹਾਨੂੰ ਦੱਸੂਗਾ। ਪਰ ਦੋਸਤੋ, ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਟੁੱਟ ਚੁੱਕਿਆ ਅੰਦਰੋਂ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਟੁੱਟ ਚੁੱਕੇ ਨੇ ਅੰਦਰੋਂ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਦਿਲ ਟੁੱਟ ਚੁੱਕੇ ਨੇ। ਉਹ ਸੋਚ ਰਹੇ ਨੇ ਕਿ ਸਾਡੀ ਇਹ ਹਾਲਤ ਹੋਈ ਕਿਉਂ, ਕਿਹੜੇ ਉਹ ਕਾਰਨ ਨੇ ਜਿਨ੍ਹਾਂ ਕਾਰਨਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਹਾਲਤ ਹੋਈ। ਆਪਾਂ ਨੇ ਕੱਲ੍ਹ ਵੀ ਵੀਡੀਓ ਪਾਈ ਸੀ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਜਦੋਂ ਅਸੀਂ ਅਗਲੀ ਵੀਡੀਓ ਲੈ ਕੇ ਆਵਾਂਗੇ ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਇਸ ਕਰਕੇ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਚੈਨਲ ਦੇ ਨਾਲ ਜੁੜੋ, ਚੈਨਲ ਦੇ ਤੁਸੀਂ ਇੱਕ ਪਰਿਵਾਰਕ ਮੈਂਬਰ ਬਣੋ। ਦੋਸਤਾਂ ਨੂੰ ਅਪੀਲ, ਚੈਨਲ ਨੂੰ ਕਰੋ ਸਬਸਕ੍ਰਾਈਬ। ਜਿਨ੍ਹਾਂ ਦੋਸਤਾਂ ਨੇ ਸਬਸਕ੍ਰਾਈਬ ਕੀਤਾ, ਧੰਨਵਾਦ ਉਹਨਾਂ ਦਾ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਲੱਗਦਾ ਕਿ ਅਸੀਂ ਲੋਕ ਮਨਾਂ ਤੋਂ ਉਤਰ ਕਿਉਂ ਗਏ। ਸ਼੍ਰੋਮਣੀ ਅਕਾਲੀ ਦਲ ਜਿਹੜੇ ਕਦੇ ਪਿੰਡਾਂ ਦੀ ਪਾਰਟੀ ਸੀ, ਕਿਸਾਨਾਂ ਦੀ ਪਾਰਟੀ ਸੀ, ਪੰਜਾਬ ਦੀ ਪਾਰਟੀ ਸੀ, ਪੰਥ ਦੀ ਪਾਰਟੀ ਸੀ, ਪੰਜਾਬ ਦੀ ਗੱਲ ਕਰਦੀ ਸੀ, ਕਿਸਾਨੀ ਦੀ ਗੱਲ ਕਰਦੀ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੀ ਸੀ, ਫੈਡਰਲਿਜ਼ਮ ਦੀ ਗੱਲ ਕਰਦੀ ਸੀ, ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੀ ਸੀ, ਅਨੰਦਪੁਰ ਦੇ ਮਤੇ ਦੀ ਗੱਲ ਕਰਦੀ ਸੀ, ਇੱਕ ਮੋਰਚਿਆਂ ਦਾ ਇਤਿਹਾਸ ਇਸ ਪਾਰਟੀ ਦਾ, ਸੁਧਾਰ ਲਹਿਰਾਂ ਦਾ ਇਤਿਹਾਸ, ਗੁਰਦੁਆਰਿਆਂ ਦੀ ਲੜਾਈਆਂ ਲੜੀਆਂ, ਗੁਰਦੁਆਰਿਆਂ ਦੀ ਧਾਰਮਿਕ ਆਜ਼ਾਦੀ ਦੀ ਲੜਾਈਆਂ ਲੜੀਆਂ, ਲੋਕਾਂ ਦੇ ਹੱਕਾਂ ਦੀ ਪਹਿਰੇਦਾਰੀ ਕੀਤੀ ਜਿਸ ਪਾਰਟੀ ਨੇ, ਕਿ ਅੱਜ ਇਸ ਪਾਰਟੀ ਦਾ ਇਹ ਹਾਲ ਕਿਉਂ ਹੋ ਗਿਆ। ਬੁੱਧੀਜੀਵੀ ਤਾਂ ਕਹਿੰਦੇ ਨੇ ਕਿ ਹੁਣ ਇਹ ਪੰਥਕ ਪਾਰਟੀ ਨਹੀਂ ਰਹੀ, ਵਪਾਰਕ ਪਾਰਟੀ ਹੈ। ਪਰ ਹੁਣ ਜਿਹੜੀ ਮੈਂ ਤੁਹਾਡੇ ਨਾਲ ਇਹ ਵੀਡੀਓ ਬਣਾ ਰਿਹਾ, ਗੱਲ ਤਾਂ ਆਪਾਂ ਫਿਰ ਆਉਣ ਵਾਲੀ ਵੀਡੀਓ ਦੇ ਵਿੱਚ ਕਰਦੇ ਰਹਾਂਗੇ ਕਿ ਕੀ ਕੁਝ ਵਾਪਰ ਰਿਹਾ। ਇਹ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਕਿ ਜਿਹੜੀ ਆਪਾਂ ਨੇ ਕੱਲ੍ਹ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਇੱਕ ਖਬਰ ਨਿਕਲ ਕੇ ਆਉਂਦੀ ਹੈ ਕਿ ਜਿਹੜੇ ਹਰਚਰਨ ਬੈਂਸ ਨੇ, ਇੱਕ ਮੀਡੀਆ ਸਲਾਹਕਾਰ ਕਹਿ ਲਓ, ਇੱਕ ਸਿਆਣੇ ਵਿਅਕਤੀ ਕਹਿ ਲਓ, ਜ਼ਹੀਨ ਉਹ ਵਿਅਕਤੀ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪੱਕੇ ਵਰਕਰ ਨੇ, ਲੰਮੇ ਸਮੇਂ ਤੋਂ ਨਾਲ ਪਾਰਟੀ ਦੇ ਉਹ ਜੁੜੇ ਹੋਏ ਨੇ। ਉਹਨਾਂ ਵੱਲੋਂ ਜਿਹੜੇ ਮਤੇ ਪ੍ਰੈਸ ਰਿਲੀਜ਼ ਕੀਤੇ ਗਏ, ਉਹਨਾਂ ਮਤਿਆਂ ਦੇ ਉੱਪਰ ਆਪਣੀ ਹੀ ਲੀਡਰਸ਼ਿਪ ਨੇ ਸਵਾਲ ਖੜੇ ਕਰਤੇ। ਖਾਸ ਕਰਕੇ ਜੇਕਰ ਮੈਂ ਗੱਲ ਕਰਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ, ਇਸ ਤੋਂ ਇਲਾਵਾ ਹੋਰ ਜਿਹੜੇ ਲੀਡਰ ਨੇ ਉਹਨਾਂ ਨੇ ਵੀ ਨਾਲ ਇਹਨਾਂ ਮਤਿਆਂ ਦੇ ਪ੍ਰਵਾਨਗੀ ਨਹੀਂ ਦਿੱਤੀ ਹੈਗੀ। ਮੇਰੇ ਹੱਥ ਦੇ ਵਿੱਚ ਅਜੀਤ ਪੇਪਰ ਹੈ ਦੋਸਤੋ, ਅੱਜ ਦਾ ਨਿਊਜ਼ ਪੇਪਰ ਅਖਬਾਰ ਇਹ, ਇਹਦੇ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਖਬਰ ਲੱਗੀ ਹੋਈ ਹੈ। ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ ਮੈਂ ਲਿਖਿਆ ਕੀ ਹੋਇਆ। ਕੋਰ ਕਮੇਟੀ 'ਚ ਲੀਡਰਸ਼ਿਪ 'ਚ ਵਿਸ਼ਵਾਸ ਪ੍ਰਗਟਾਉਣ ਵਾਲਾ ਮਤਾ ਵਿਚਾਰਿਆ ਹੀ ਨਹੀਂ ਗਿਆ। ਯਾਨੀ ਕਿ ਜਿਹੜੇ ਮਤੇ ਪਾਏ ਗਏ ਸੀ ਉਹਨਾਂ ਮਤਿਆਂ ਦੇ ਵਿੱਚ ਗੱਲ ਸੀ ਕਿ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਪ੍ਰਗਟਾਇਆ ਗਿਆ, ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦੇ ਨੇ ਕਿ ਇਹੋ ਜਿਹਾ ਮਤਾ ਤਾਂ ਕੋਈ ਪਾਇਆ ਹੀ ਨਹੀਂ ਗਿਆ ਜਿਹਦੇ 'ਚ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਪ੍ਰਗਟਾਇਆ ਹੋਵੇ। ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੇ ਵਿੱਚ ਦੱਸ ਦਿੰਦਾ, ਬਿਲਕੁਲ ਸ਼ਾਰਟ। ਮੀਟਿੰਗ ਤੋਂ ਬਾਅਦ ਅਕਾਲੀ ਦਲ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਇਹ ਜੋ ਦੱਸਿਆ ਗਿਆ ਕਿ ਮੀਟਿੰਗ ਵੱਲੋਂ ਪਾਰਟੀ ਦੀ ਲੀਡਰਸ਼ਿਪ ਵਿੱਚ ਪੂਰਨ ਵਿਸ਼ਵਾਸ ਪ੍ਰਗਟਾਇਆ ਗਿਆ। ਸਮੁੱਚੀ ਲੀਡਰਸ਼ਿਪ ਉੱਥੇ ਮੌਜੂਦ ਸੀ, ਪਰ ਜਦੋਂ ਇਹ ਮਤੇ ਬਾਹਰ ਆਉਂਦੇ ਨੇ, ਇਹਨਾਂ ਮਤਿਆਂ ਦਾ ਆਪਣੀ ਹੀ ਲੀਡਰਸ਼ਿਪ ਵਿਰੋਧ ਕਰ ਦਿੰਦੀ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕੀ ਕਹਿੰਦੇ ਨੇ, ਅਖਬਾਰ ਮੁਤਾਬਕ ਤੁਹਾਨੂੰ ਖਬਰ ਦੱਸਦਾ ਮੈਂ। ਅਕਾਲੀ ਦਲ ਦੇ ਸੀਨੀਅਰ ਆਗੂਆਂ ਵੱਲੋਂ ਕੀਤੀ ਗਈ ਇਸ ਆਪ ਹੁਦਰੀ ਦੇ ਤਿੱਖੇ ਰੋਸ ਦਾ ਪ੍ਰਗਟਾਵਾ ਕੀਤਾ ਗਿਆ। ਯਾਨੀ ਕਿ ਮਤਿਆਂ ਦੇ ਵਿੱਚ ਜਿਹੜੀ ਗੱਲ ਕਹੀ ਗਈ ਉਹਨਾਂ ਮਤਿਆਂ ਨੂੰ ਆਪ ਹੁਦਰੀ ਕਿਹਾ। ਮਤੇ ਦੇ ਵਿੱਚ ਗੱਲਾਂ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਇੱਕ ਦਲੇਰ ਰੂਪ ਦੇ ਵਿੱਚ ਪਾਰਟੀ ਦੇ ਹਿੱਤਾਂ ਦੇ ਵਿੱਚ ਫੈਸਲੇ ਲਏ, ਨਿੱਜੀ ਕੁਰਬਾਨੀਆਂ ਦਿੱਤੀਆਂ, ਜਿਸ ਦੀ ਕੋਈ ਮਿਸਾਲ ਨਹੀਂ ਮਿਲਦੀ ਹੈਗੀ। ਇਹ ਮਤੇ ਦੇ ਵਿੱਚ ਗੱਲਾਂ ਸੀ ਸਾਰੀ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ, ਤੇ ਅਕਾਲੀ ਦਲ ਦੇ ਸੀਨੀਅਰ ਆਗੂਆਂ ਨੇ ਆਪ ਹੁਦਰੀ ਕਿਹਾ ਇਸ ਨੂੰ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਤਾਂ ਕਿਹਾ ਕਿ ਮੈਂ ਇਸ ਗੱਲ ਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋਲ ਵੀ ਉਠਾਊਂਗਾ। ਦੇਖਣ ਵਾਲਾ ਹੋਊਗਾ ਹੁਣ ਕਿ ਬਣਦਾ ਕੀ ਹੈ ਅਕਾਲੀ ਦਲ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਦੇ ਤੇ ਵੀਡੀਓ ਬਣਾਉਂਦੇ ਰਹਾਂਗੇ। ਜੇਕਰ ਲੀਡਰਸ਼ਿਪ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨਹੀਂ ਕਬੂਲਦੀ ਤਾਂ ਸੁਖਬੀਰ ਸਿੰਘ ਬਾਦਲ ਦਾ ਕੀ ਬਣੂਗਾ, ਇਹਦੇ ਤੇ ਵੀ ਆਪਾਂ ਇੱਕ ਵੀਡੀਓ ਕਰਾਂਗੇ।